ਬਹੁਤ ਟੌਰਚਰ ਕਰਦੇ ਸੀਗੇ, ਮਾਰਦੇ ਸੀ, ਪਾਈਪਾਂ ਨਾਲ ਕੁੱਟਦੇ ਸੀ, ਕਦੀ ਪਾਣੀ ਦੇ ਵਿੱਚ ਇੱਦਾਂ ਮੂੰਹ ਦੇ ਕੇ ਕਰਦੇ ਸੀ, ਕਦੀ ਕੁਛ। ਚਾਕੂ ਮਾਰੇ ਆ, ਮੇਰੀ ਕੱਟ ਲੱਗੇ ਆ, ਪੰਜ ਕੱਟ ਲੱਗੇ ਆ ਮੇਰੇ ਚਾਕੂ ਦੇ।
ਹੂੰ ਪਾਕਿਸਤਾਨੀ ਏਜੰਟਾਂ ਵੱਲੋਂ ਕਿਡਨੈਪ ਕਰਕੇ ਰੱਖਿਆ ਗਿਆ ਤੇ ਪਰਿਵਾਰ ਕੋਲੋਂ ਜਿਹੜੀ ਪੈਸੇ ਦੀ ਮੰਗ ਕੀਤੀ ਜਾਂਦੀ ਸੀ।
ਇਹਨਾਂ ਨੇ ਸਾਨੂੰ ਪੁੱਛਿਆ ਕਿ ਤਾਂ ਤੁਹਾਡੇ ਕੋਲ ਕਿੰਨੇ ਪੈਸੇ ਆ, ਅਤੇ ਅਸੀਂ ਕਿਹਾ ਸਾਡੇ ਕੋਲ ਹਜ਼ਾਰ ਹਜ਼ਾਰ ਡੋਲਰ ਮੇਰੇ ਤੋਂ ਅਤੇ ਹੁਸਨ ਦੇ ਕੋਲ ਹਜ਼ਾਰ ਹਜ਼ਾਰ ਆਸਟ੍ਰੇਲੀਆ ਦੇ ਡੋਲਰ ਸੀਗੇ, ਅਤੇ ਜਿਹੜਾ ਮੁੰਡਾ ਜਸਪਾਲ ਸਿੰਘ ਆ ਉਹਦੇ ਕੋਲ ਇੱਕ ਹਜ਼ਾਰ ਸੱਠ ਯੂਰੋ ਸੀਗੇ, ਅਤੇ ਇਹਨਾਂ ਨੇ ਸਾਡੇ ਕੋਲੋਂ ਉਹ ਉੱਥੇ ਲੈ ਲਏ।
ਹੂੰ ਤੇ ਹੋਰ ਵੀ ਮਤਲਬ ਕਿ ਪੈਸੇ ਦੀ ਮੰਗ, ਕਿੰਨੇ ਕੁ ਪੈਸੇ ਤੋਂ ਮੰਗਦੇ ਸੀ?
ਪਹਿਲਾਂ ਇਹ ਸਾਡੇ ਕੋਲੋਂ ਦੋ ਕਰੋੜ ਮੰਗਦੇ ਸੀਗੇ, ਫਿਰ ਇੱਕ ਕਰੋੜ 'ਤੇ ਆਏ, ਫਿਰ ਉਸ ਤੋਂ ਬਾਅਦ ਕਹਿੰਦੇ ਚੁਰੰਜਾ ਲੱਖ ਰੁਪਈਆ, ਅਤੇ ਫਿਰ ਫਿਰ ਅਸੀਂ ਸਾਡੇ ਘਰਦਿਆਂ ਨੇ ਇਹਨਾਂ ਨੂੰ ਲੱਖ ਰੁਪਈਆ ਪਾਇਆ ਸੀਗਾ, ਅਤੇ ਇਹ ਕਹਿੰਦੇ ਸਾਡੇ ਅਕਾਊਂਟ 'ਚ ਨਹੀਂ ਆਇਆ।
ਹੂੰ ਅੰਮ੍ਰਿਤਪਾਲ ਸਿੰਘ ਕੁਝ ਸਮਾਂ ਪਹਿਲਾਂ ਆਸਟ੍ਰੇਲੀਆ ਲਈ ਗਿਆ ਸੀ, ਪਰ ਏਜੰਟ ਨੇ ਉਸ ਦੇ ਨਾਲ ਧੋਖਾ ਕੀਤਾ ਤੇ ਉਸ ਨੂੰ ਜਿਹੜਾ ਈਰਾਨ ਵਿਖੇ ਪਹੁੰਚਾ ਦਿੱਤਾ। ਈਰਾਨ ਵਿੱਚ ਉਸ ਨੂੰ ਕੁਝ ਪਾਕਿਸਤਾਨੀ ਏਜੰਟਾਂ ਵੱਲੋਂ ਕਿਡਨੈਪ ਕਰਕੇ ਰੱਖਿਆ ਗਿਆ ਤੇ ਪਰਿਵਾਰ ਕੋਲੋਂ ਜਿਹੜੀ ਪੈਸੇ ਦੀ ਮੰਗ ਕੀਤੀ ਜਾਂਦੀ ਸੀ, ਇੱਕ ਕਰੋੜ ਦੇ ਕਰੀਬ ਜਿਹੜਾ ਪੈਸਾ ਮੰਗਿਆ ਜਾਂਦਾ ਸੀ, ਕਦੇ ਦੋ ਕਰੋੜ ਮੰਗਿਆ ਜਾਂਦਾ ਸੀ, ਜਿਸ ਤੋਂ ਬਾਅਦ ਲਗਾਤਾਰ ਵੀਡੀਓ ਕਾਲਾਂ ਤੇ ਪਰਿਵਾਰ ਨੂੰ ਜਿਹੜਾ ਵੀਡੀਓ ਕਾਲਾਂ ਕਰਵਾਈਆਂ ਜਾਂਦੀਆਂ ਸੀ ਤਾਂ ਵੀਡੀਓ ਕਾਲ ਤੇ ਜਿਹੜਾ ਨੌਜਵਾਨਾਂ ਦੇ ਉੱਤੇ ਤਸ਼ੱਦਦ ਢਾਇਆ ਜਾਂਦਾ ਸੀ। ਸੋ ਹੁਣ ਅੰਮ੍ਰਿਤਪਾਲ ਸਿੰਘ ਦੇ ਦੋ ਸਾਥੀਆਂ ਸਮੇਤ ਤਿੰਨੇ ਨੌਜਵਾਨ ਜਿਹੜੇ ਈਰਾਨ ਤੋਂ ਵਾਪਸ ਜਿਹੜੇ ਭਾਰਤ ਲਿਆਂਦੇ ਗਏ ਨੇ। ਸੋ ਹੁਣ ਪਰਿਵਾਰ ਨੇ ਵੀ ਸੁੱਖ ਦਾ ਸਾਹ ਲਿਆ ਹੈ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਲਗਾਤਾਰ ਪਰਿਵਾਰ ਗੁਹਾਰ ਲਗਾ ਰਿਹਾ ਸੀ, ਲਗਾਤਾਰ ਪਰਿਵਾਰ ਪ੍ਰਸ਼ਾਸਨ ਅੱਗੇ ਗੁਹਾਰ ਲਗਾਉਂਦਾ ਸੀ ਕਿ ਸਾਡੇ ਨੌਜਵਾਨਾਂ ਨੂੰ ਭਾਰਤ ਲਿਆਂਦਾ ਜਾਵੇ। ਸੋ ਹੁਸ਼ਿਆਰਪੁਰ ਦੇ ਪਿਪਲਾਂਵਾਲਾ ਦੇ ਰਹਿਣ ਵਾਲੇ ਦੋ ਏਜੰਟਾਂ ਨੇ ਇਸ ਨੌਜਵਾਨ ਦੇ ਨਾਲ ਧੋਖਾ ਕੀਤਾ, ਪੈਸੇ ਲੈ ਕੇ ਉਸਨੂੰ ਤੇ ਈਰਾਨ ਜਿਹੜਾ ਭੇਜ ਦਿੱਤਾ। ਈਰਾਨ ਦੇ ਵਿੱਚ ਜਿਹੜਾ ਪਾਕਿਸਤਾਨੀ ਏਜੰਟਾਂ ਨੇ ਖੂਬ ਜਿਹੜਾ ਨੌਜਵਾਨਾਂ ਤੇ ਤਸ਼ੱਦਦ ਢਾਇਆ, ਚਾਕੂਆਂ ਦੇ ਨਾਲ ਜਿਹੜਾ ਉਹਨਾਂ ਤੇ ਵਾਰ ਕੀਤੇ ਜਾਂਦੇ ਸੀ, ਮਾਰਿਆ ਜਾਂਦਾ ਸੀ, ਕੁੱਟਿਆ ਜਾਂਦਾ ਸੀ, ਬਹੁਤ ਗੰਦੇ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਤੇ ਤਸ਼ੱਦਦ ਢਾਇਆ ਜਾਂਦਾ ਸੀ। ਨੌਜਵਾਨ ਦੀ ਉਮਰ ਜਿਹੜੀ ਮਹਿਜ਼ ਤੇਈ ਸਾਲ ਸੀ, ਰੋਜ਼ੀ ਰੋਟੀ ਲਈ ਆਸਟ੍ਰੇਲੀਆ ਗਿਆ ਸੀ, ਪਰ ਏਜੰਟ ਨੇ ਜਿਹੜਾ ਧੋਖਾ ਕੀਤਾ, ਏਜੰਟ ਦੀ ਧੋਖਾਧੜੀ ਕਾਰਨ ਇਹ ਨੌਜਵਾਨ ਈਰਾਨ ਦੇ ਵਿੱਚ ਫਸ ਗਿਆ, ਜਿੱਥੇ ਈਰਾਨ ਦੀ ਤਹਿਰਾਨ ਸਿਟੀ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਬੰਧਕ ਬਣਾ ਕੇ ਜਿਹੜਾ ਏਜੰਟ ਵੱਲੋਂ ਰੱਖਿਆ ਗਿਆ। ਸੋ ਲਗਾਤਾਰ ਪਰਿਵਾਰ ਦੀ ਪ੍ਰਸ਼ਾਸਨ ਤੋਂ ਗੁਹਾਰਾਂ ਲਗਾਉਣ ਤੋਂ ਬਾਅਦ ਜਿਹੜਾ ਕੇਂਦਰੀ ਸਰਕਾਰ ਨੇ ਉਹ ਈਰਾਨ ਦੀ ਅੰਬੈਸੀ ਨਾਲ ਰਾਬਤਾ ਕੀਤਾ। ਉੱਥੋਂ ਦੀ ਅੰਬੈਸੀ ਨੇ ਇਹਨਾਂ ਨੌਜਵਾਨਾਂ ਨੂੰ ਲੱਭਣ ਲਈ ਲਗਾਤਾਰ ਦਿਨ ਰਾਤ ਇੱਕ ਕੀਤਾ, ਜਿਸ ਤੋਂ ਬਾਅਦ ਨੌਜਵਾਨਾਂ ਨੂੰ ਜਿਹੜਾ ਏਜੰਟ ਦੀ ਚੁੰਗਲ ਦੇ ਵਿੱਚੋਂ ਛੁਡਵਾਇਆ ਗਿਆ, ਜਿਸ ਤੋਂ ਬਾਅਦ ਏਜੰਟ ਨੂੰ ਏਜੰਟਾਂ ਦੀ ਚੁੰਗਲ ਤੋਂ ਛੁਡਵਾ ਕੇ ਕੁਝ ਏਜੰਟਾਂ ਨੂੰ ਗ੍ਰਿਫਤਾਰ ਵੀ ਕੀਤਾ, ਜਿਸ ਤੋਂ ਬਾਅਦ ਹੁਣ ਏਜੰਟਾਂ ਨੂੰ ਇਹ ਭਾਰਤ ਜਿਹੜਾ ਏਜੰਟ ਮਾਫ ਕਰਨਾ ਜਾਂ ਨੌਜਵਾਨਾਂ ਨੂੰ ਜਿਹੜਾ ਭਾਰਤ ਜਿਹੜਾ ਇਸ ਵੇਲੇ ਭੇਜ ਦਿੱਤਾ ਗਿਆ। ਸੋ ਨੌਜਵਾਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਬਹੁਤ ਜ਼ਿਆਦਾ ਤੁਸੀਂ ਇਹ ਜਿਹੜੇ ਇਹਨਾਂ ਨੌਜਵਾਨਾਂ ਤੇ ਇਹ ਉਹ ਏਜੰਟਾਂ ਨੇ ਢਾਇਆ, ਇਹਨਾਂ ਨੌਜਵਾਨਾਂ ਦਾ ਇਹ ਦੱਸਣਾ ਹੈ ਕਿ ਬਹੁਤ ਮਾਰਕੁੱਟ ਜਿਹੜੀ ਸਾਡੇ ਨਾਲ ਹੋਈ ਹੈ। ਸੋ ਤਮਾਮ ਗੱਲਬਾਤ ਇਸ ਨੌਜਵਾਨ ਨਾਲ ਵੀ ਕਰਾਂਗੇ, ਨੌਜਵਾਨ ਦੇ ਪਰਿਵਾਰਿਕ ਮੈਂਬਰਾਂ ਨਾਲ ਵੀ ਕਰਾਂਗੇ, ਈਰਾਨ ਕਦੋਂ ਗਿਆ ਸੀ, ਕੀ ਗੱਲਬਾਤ ਹੋਈ ਸੀ, ਕੀ ਕਿੰਦਾ ਤਸ਼ੱਦਦ ਜਿਹੜਾ ਉਹ ਏਜੰਟ ਜਿਹੜਾ ਢਾਉਂਦੇ ਸੀ।
ਕਦੋਂ ਗਏ ਸੀ ਤੁਸੀਂ ਬਾਹਰ?
ਅਸੀਂ ਇਕੱਤੀ ਦੀ ਸਾਡੀ ਇਕੱਤੀ ਅਪ੍ਰੈਲ ਦੀ ਸਾਡੀ ਫਲਾਈਟ ਸੀਗੀ ਅਤੇ ਅਸੀਂ ਇੱਕ ਤਰੀਕ ਨੂੰ ਤਹਿਰਾਨ ਪਹੁੰਚੇ।
ਹੂੰ। ਤੇ ਤੁਹਾਨੂੰ ਜਦੋਂ ਏਜੰਟ ਨੇ ਇੱਥੋਂ ਭੇਜਿਆ ਸੀ, ਕੀ ਦੱਸ ਕੇ ਭੇਜਿਆ ਸੀ?
ਸਾਨੂੰ ਏਜੰਟ ਨੇ ਇਹ ਕਿਹਾ ਸੀ ਕਿ ਤੁਹਾਡੀ ਤਹਿਰਾਨ ਸਟੇਅ ਆ, ਉਹ ਤੋਂ ਬਾਅਦ ਡੇ ਡੇਢ ਡੇਢ ਦੋ ਘੰਟੇ ਦੀ ਸਾਡੀ ਉੱਥੇ ਸਟੇਅ ਆ, ਉਹ ਤੋਂ ਬਾਅਦ ਸਿਡਨੀ ਦੀ ਫਲਾਈਟ ਆ ਸਾਡੀ।
ਹੂੰ। ਤੇ ਉੱਥੇ ਜਦੋਂ ਤੁਸੀਂ ਉਤਰੇ ਸੀ, ਕਿੰਨਾ ਟਾਈਮ ਰੱਖਿਆ ਉਹਨਾਂ ਨੇ? ਕਿਹੜੇ ਬੰਦੇ ਉੱਥੇ ਤੁਹਾਨੂੰ ਲੈਣ ਆਏ ਸੀ?
ਜਦੋਂ ਅਸੀਂ ਉੱਥੇ ਪਹੁੰਚੇ ਤਾਂ ਫਿਰ ਏਜੰਟ ਨੇ ਸਾਨੂੰ ਕਿਹਾ ਕਿ ਤੁਹਾਡੀ ਫਲਾਈਟ ਡੇਢ ਦਿਨ ਦੀ ਆ, ਤਿੰਨ ਤਰੀਕ ਦੀ ਤੁਹਾਡੀ ਇੱਥੋਂ ਹੁਣ ਹੋਣੀ ਆ, ਉਹ ਡਿਲੇਅ ਹੋ ਗਈ ਆ ਤੁਹਾਡੀ ਫਲਾਈਟ।
ਹੂੰ।
ਅਤੇ ਫਿਰ ਉਹ ਤੋਂ ਬਾਅਦ ਕਹਿੰਦਾ ਕਿ ਮੇਰੇ ਯਾਰ ਦੋਸਤ ਵਾ ਉੱਥੇ ਆਊਗੇ ਅਤੇ ਉਹ ਤੁਹਾਨੂੰ ਉੱਥੇ ਇੱਕ ਦੋ ਦਿਨ ਤੁਸੀਂ ਘੁੰਮ ਫਿਰ ਲਿਓ, ਫਿਰ ਤਿੰਨ ਤਰੀਕ ਨੂੰ ਤੁਹਾਡੀ ਫਿਰ ਫਲਾਈਟ ਹੋ ਜੂਗੀ ਇੱਥੋਂ। ਅਤੇ ਅਸੀਂ ਕਿਹਾ ਅਸੀਂ ਇੱਦਾਂ ਕਿਸੇ ਨਾਲ ਨਹੀਂ ਜਾਣਾ। ਅਤੇ ਫਿਰ ਉਹਨੇ ਉਹਨੇ ਕਿ ਉਹਨੇ ਸਾਡੀ ਫੋਟੋ ਉਹਨਾਂ ਨੂੰ ਘੱਲੀ, ਉਹਨਾਂ ਨੇ ਸਾਨੂੰ ਸਾਡੀ ਫੋਟੋ ਦਿਖਾਈ ਅਤੇ ਫਿਰ ਅਸੀਂ ਫਿਰ ਉਹ ਕਹਿੰਦਾ ਕਿ ਉਹ ਤੁਹਾਨੂੰ ਫੋਟੋ ਦਿਖਾਊਗੇ ਕਿ ਮੇਰੇ ਬੰਦੇ ਮੇਰੇ ਬੰਦੇ ਆ ਅਤੇ ਇੱਦਾਂ ਦੇ ਡਰਨ ਦੀ ਕੋਈ ਗੱਲ ਨਹੀਂ, ਤੁਸੀਂ ਉਹਦੇ ਨਾਲ ਜਾ ਸਕਦੇ ਹੋ। ਫਿਰ ਉੱਥੋਂ ਸਾਨੂੰ ਦੋ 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 ਜੋ ਵੀ ਈਰਾਨ ਪੁਲਿਸ ਵਾਲੋਂ ਨੇ ਜਿਹਨਾਂ ਨੂੰ ਅਰੈਸਟ ਕੀਤਾ ਆ, ਅਤੇ ਉਹਦੇ 'ਚੋਂ ਦੋ ਬੰਦੇ ਉੱਥੇ ਸਾਨੂੰ ਲੈਣ ਆਏ ਸੀਗੇ ਅਤੇ ਅਸੀਂ ਉੱਥੇ ਗਏ ਅਤੇ ਉਹ ਸਾਨੂੰ ਬਾਹਰ ਏਅਰਪੋਰਟ ਦੇ ਬਾਹਰ ਗਏ ਅਤੇ ਉਹਨਾਂ ਨੇ ਸਾਨੂੰ ਉੱਥੋਂ ਕਾਰ 'ਚ ਲੈ ਕੇ ਗਏ ਅਤੇ ਡੇਢ ਕੁ ਡੇਢ ਕੁ ਘੰਟੇ ਦੀ ਜਦੋਂ ਅਸੀਂ ਟਰੈਵਲ ਕੀਤਾ ਅਤੇ ਉੱਥੇ ਇੱਕ ਉਹਨਾਂ ਦਾ ਹੋਰ ਬੰਦਾ ਸੀ ਇਰਾਨੀ, ਸੁਲਤਾਨ ਆ ਉਹਦਾ ਨਾਮ, ਅਤੇ ਉਹ ਜਿਹੜਾ ਉਹ ਜਸਪਾਲ ਅਤੇ ਹੁਸਨਪ੍ਰੀਤ ਆ ਅਤੇ ਉਹਨਾਂ ਨੂੰ ਹੋ ਉਹਨਾਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਨੇ ਕਰਵਾ ਤਾ ਸੀਗਾ ਅਤੇ ਮੈਨੂੰ ਇਕੱਲਾ ਹੋਰ ਗੱਡੀ 'ਚ ਰੱਖਤਾ ਸੀਗਾ।
ਹੂੰ। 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 ਅੱਛਾ।
ਅਤੇ ਇੱਕ ਜਿਹੜੇ ਕਿਡਨੈਪਰ ਸੀਗੇ, ਇੱਕ ਇਰਾ ਇਰਾਨ ਇਰਾਨੀ ਸੀਗਾ ਸੁਲਤਾਨ, ਅਤੇ ਜਿਹੜਾ ਜਿਹੜੇ ਦੋ ਸੀਗੇ ਹੋਰ ਕਿਡਨੈਪਰ, ਹਾਜੀ ਔਰ ਸ਼ੇਰਾ।
ਹੂੰ।
ਹਾਜੀ ਔਰ ਮੈਂ ਡਰਾਈਵਰ ਔਰ ਮੈਂ ਇੱਕ 'ਚ ਇੱਕ ਗੱਡੀ 'ਚ ਅਸੀਂ ਬਹਿ ਗਏ ਅਤੇ ਜਿਹੜੇ ਦੂਜੇ ਸੀਗੇ ਸੁਲਤਾਨ ਅਤੇ ਸ਼ੇਰਾ ਅਤੇ ਉਹਨਾਂ ਨੂੰ ਉਹਨਾਂ ਨੂੰ ਉਹ ਦੋ ਨਾਲ ਉਹਨਾਂ ਦੂਜੀ ਗੱਡੀ 'ਚ ਉਹਨਾਂ ਨੂੰ ਲੈ ਕੇ ਗਏ।
ਅੱਛਾ।
ਫਿਰ ਉਹ ਫਿਰ ਉਹ ਸਾਨੂੰ ਲੈ ਗਏ, ਫਿਰ ਫਿਰ ਘੰਟਾ ਡੇਢ ਘੰਟਾ ਅਸੀਂ ਟਰੈਵਲ ਕੀਤਾ, ਫਿਰ ਸਾਨੂੰ ਕਿਸੇ ਘਰ ਜਿਹੇ 'ਚ ਲੈ ਗਏ ਅਤੇ
ਚੱਲ ਫਿਰ ਮੋਟਾ ਮੋਟਾ ਪੁੱਤ ਦੱਸ ਦੇ ਸਾਨੂੰ ਕਿੱਦਾਂ ਲੈ ਕੇ ਗਏ, ਕਿੱਦਾਂ ਨਾ ਦੱਸ।
ਹੂੰ।
ਉੱਥੇ ਫਿਰ ਸਾ
ਪਤਾ ਸੀਗਾ ਕਿਹੜੇ ਸ਼ਹਿਰ 'ਚ ਰਹਿ ਰਹੇ ਸੀ, ਕਿਸ ਜਗ੍ਹਾ 'ਤੇ ਰੱਖਿਆ ਸੀ?
ਇੱਦਾਂ ਨਹੀਂ ਕੁਛ ਪਤਾ, ਤਹਿਰਾਨ ਦੀ ਸਿਟੀ ਆ ਜਿਹੜੀ।
ਅੱਛਾ, ਤਹਿਰਾਨ 'ਚ।
ਹਾਂਜੀ, ਤਹਿਰਾਨ ਤੋਂ ਜਦੋਂ ਅੱਗੇ ਸਿਟੀ ਜਦੋਂ ਲੰਘ ਜਾਂਦੀ ਉਸ ਤੋਂ ਬਾਅਦ ਪਤਾ ਨਹੀਂ ਕਿੱਧਰ ਲੈ ਕੇ ਗਏ।
ਅੱਛਾ, ਤੇ ਗੇ ਮਤਲਬ ਕਿ ਅੰਦਰ ਬੰਦ ਕਰਤਾ ਉਹਨਾਂ ਨੇ ਤੁਹਾਨੂੰ?
ਹਾਂ, ਨਹੀਂ, ਸਾਡੇ ਰਾਹ 'ਚ ਫੋਨ ਲੈ ਲਏ ਪਹਿਲਾਂ, ਕਹਿੰਦੇ ਕਿ ਸਿਕਿਉਰਿਟੀ ਲਈ ਲੈਣੇ ਆ।
ਹੂੰ।
ਅਤੇ ਫਿਰ ਧੀਰਜ ਜੋ ਏਜੰਟ ਆ, ਉਹਦਾ ਫੋਨ ਆਇਆ, ਉਹਨਾਂ ਮੇਰੀ ਗੱਲ ਹੋਈ ਅਤੇ ਕਹਿੰਦਾ ਫੋਨ ਆਪਣੇ ਇਹਨਾਂ ਨੂੰ ਦੇ ਦੇ, ਸਿਕਿਉਰਿਟੀ ਲਈ ਲੈਣੇ ਆ ਇਹਨਾਂ ਨੇ, ਕੋਈ ਇੱਦਾਂ ਦਾ ਚੱਕਰ ਨਹੀਂ ਉਹ। ਫਿਰ ਮੈਂ ਉਹਨੂੰ ਫੋਨ ਦੇ ਦਿੱਤਾ ਆਪਣਾ, ਫਿਰ ਪਾਸਵਰਡ ਵੀ ਸਾਡਾ ਇਹਨਾਂ ਨੇ ਲੈ ਲਿਆ।
ਹੂੰ। ਤੇ ਮਾਰਕੁੱਟ ਜਦੋਂ ਕਮਰੇ 'ਚ ਰੋ ਕੀ ਕਰਦੇ ਸੀ, ਖਾਣਾ ਵਗੈਰਾ ਦਿੰਦੇ ਸੀ, ਕੀ ਗੱਲਬਾਤ ਹੋਈ ਸੀ? ਪੈਸੇ ਦੀ ਕਹਿੰਦੇ ਮੰਗ ਕੀਤੀ ਜਾਂਦੀ ਸੀ।
ਹਾਂਜੀ, ਵੀ ਜਦੋਂ ਅਸੀਂ ਉੱਥੇ ਕਮਰੇ 'ਚ ਗਏ, ਇਹਨਾਂ ਨੇ ਸਾਨੂੰ ਪੁੱਛਿਆ ਕਿ ਤ ਤੁਹਾਡੇ ਕੋਲ ਕਿੰਨੇ ਪੈਸੇ ਆ, ਅਤੇ ਅਸੀਂ ਕਿਹਾ ਸਾਡੇ ਕੋਲ ਹਜ਼ਾਰ ਹਜ਼ਾਰ ਡੋਲਰ ਮੇਰੇ ਤੋਂ ਅਤੇ ਹੁਸਨ ਦੇ ਕੋਲ ਹਜ਼ਾਰ ਹਜ਼ਾਰ ਆਸਟ੍ਰੇਲੀਆ ਦੇ ਡੋਲਰ ਸੀਗੇ ਅਤੇ ਜਿਹੜਾ ਮੁੰਡਾ ਜਸਪਾਲ ਸਿੰਘ ਆ, ਉਹਦੇ ਕੋਲ ਇੱਕ ਹਜ਼ਾਰ ਸੱਠ ਯੂਰੋ ਸੀਗੇ ਅਤੇ ਇਹਨਾਂ ਨੇ ਸਾਡੇ ਕੋਲੋਂ ਉਹ ਉੱਥੇ ਲੈ ਲਏ ਅਤੇ ਫਿਰ ਉਹ ਤੋਂ ਬਾਅਦ ਸਾਨੂੰ ਮਾਰਨਾ ਕੁੱਟਣਾ ਫਿਰ।
ਹੂੰ। ਕਿਸ ਚੀਜ਼ ਨਾਲ ਮਾਰਦੇ ਸੀ?
ਇਹ ਪਾਈਪ ਦੇ ਨਾਲ ਮਾਰਦੇ ਸੀਗੇ, ਬੈਲਟਾਂ ਦੇ ਨਾਲ ਮਾਰਦੇ ਸੀਗੇ, ਲੱਕੜ ਦੇ ਨਾਲ ਮਾਰਦੇ ਸੀਗੇ।
ਅੱਛਾ, ਇਹ ਹੋਟਲ 'ਚ ਰੱਖਿਆ ਹੋਇਆ ਜਾਂ ਕਿਸੇ ਘਰ ਦੇ ਵਿੱਚ ਰੱਖਿਆ ਹੋਇਆ ਸੀ?
ਨਹੀਂ, ਕਿਸੇ ਜਿੱਦਾਂ ਕਮਰਾ ਆ, ਕਮਰੇ ਕਮਰੇ 'ਚ ਹੀ ਬੰਦ ਕੀਤਾ ਸੀ ਸਾਨੂੰ ਅਤੇ।
ਹੂੰ। ਹੋਰ ਵੀ ਲੜਕੇ ਸੀ ਤਿੰਨ ਤੁਹਾਡੇ ਨਾਲ ਤੋਂ ਇਲਾਵਾ?
ਨਹੀਂ, ਜਦ ਜਦੋਂ ਅਸੀਂ ਪਹਿਲਾਂ ਉੱਥੇ ਗਏ, ਮਤਲਬ ਤੇਰ੍ਹਾਂ ਤੇਰ੍ਹਾਂ ਦਿਨ ਇਹਨਾਂ ਨੇ ਸਾਨੂੰ ਇੱਕ ਘਰ 'ਚ ਰੱਖਿਆ ਅਤੇ ਉਸ ਤੋਂ ਬਾਅਦ ਸਾਨੂੰ ਤੇ ਤੇਰ੍ਹਵੇਂ ਦਿਨ ਸਾਨੂੰ ਇਹ ਕਿਸੇ ਹੋਰ ਘਰ 'ਚ ਲੈ ਗਏ।
ਹੂੰ।
ਫਿਰ ਜਦੋਂ ਸਾਨੂੰ ਉੱਥੇ ਸਤਾਰਾਂ ਦਿਨ ਹੋ ਗਏ, ਮਤਲਬ ਦੂਜੇ ਘਰ ਤੋਂ ਇੱਧਰਲੇ ਘਰ ਸਤਾਰਾਂ ਦਿਨ ਹੋ ਗਏ, ਅਤੇ ਫਿਰ ਇਹਨਾਂ ਨੇ ਉੱਥੇ ਹੋਰ ਦਸ ਗਿਆਰਾਂ ਪਾਕਿਸਤਾਨੀ ਹੋਰ ਲਿਆਂਦੇ ਕਿਡਨੈਪ ਕਰਕੇ।
ਹੂੰ। ਤੇ ਏਜੰਟ ਪਾਕਿਸਤਾਨ ਦੇ ਸੀਗੇ ਸਾਰੇ?
ਇਹ ਜ ਜੋ ਧੀਰਜ ਧੀਰਜ, ਕਮਲ ਅਟਵਾਲ, ਇਹਨਾਂ ਦੇ ਪਾਕਿਸਤਾਨੀ ਏਜੰਟ ਦੇ ਨਾਲ ਹੈਗੀ ਆ ਗੱਲਬਾਤ ਅਤੇ ਇਹ ਸਾਰੇ ਮਿਲੇ ਹੋਏ ਆ।
ਹੂੰ। ਹੂੰ। ਤੇ ਹੋਰ ਵੀ ਮਤਲਬ ਕਿ ਪੈਸੇ ਦੀ ਮੰਗ, ਕਿੰਨੇ ਕੁ ਪੈਸੇ ਤੁਹਾਡੇ ਤੋਂ ਮੰਗਦੇ ਸੀ?
ਪਹਿਲਾਂ ਇਹ ਸਾਡੇ ਕੋਲੋਂ ਦੋ ਕਰੋੜ ਮੰਗਦੇ ਸੀਗੇ, ਫਿਰ ਇੱਕ ਕਰੋੜ 'ਤੇ ਆਏ, ਫਿਰ ਉਸ ਤੋਂ ਬਾਅਦ ਕਹਿੰਦੇ ਚੁਰੰਜਾ ਲੱਖ ਰੁਪਈਆ ਅਤੇ ਫਿਰ ਫਿਰ ਅਸੀਂ ਸਾਡੇ ਘਰਦਿਆਂ ਨੇ ਇਹਨਾਂ ਨੂੰ ਲੱਖ ਰੁਪਈਆ ਪਾਇਆ ਸੀਗਾ ਅਤੇ ਇਹ ਕਹਿੰਦੇ ਸਾਡੇ ਅਕਾਊਂਟ 'ਚ ਨਹੀਂ ਆਇਆ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਸਾਡੇ ਘਰ ਦੇ ਡਰ ਗਏ ਕਿ ਇਹ ਇਹ ਲੱਖ ਰੁਪਈਆ ਲੈ ਕੇ ਮੁੱਕਰ ਗਿਆ, ਕਿ ਜੇ ਇੰਨੇ ਪੈਸੇ ਇਹਨਾਂ ਨੂੰ ਦੇਵਾਂਗੇ ਅਗਾਂਹ ਫਿਰ ਇਹਨਾਂ ਨੇ ਨਹੀਂ ਕੁਛ ਦੱਸਣਾ ਪੈਸੇ ਦਾ।
ਫਿਰ ਤੁਸੀਂ ਘਰ ਸੰਪਰਕ ਕਿਸ ਤਰ੍ਹਾਂ ਉਹਨਾਂ ਨੇ ਖੋ ਕਰਵਾਇਆ ਸੀ ਤੁਹਾਡਾ?
ਉਹ ਸਾਨੂੰ ਕੁੱਟਦੇ ਸੀਗੇ, ਕੁੱਟ ਕੇ ਉਹਨਾਂ ਨੇ ਕਹਿਣਾ ਘਰੇ ਇੱਦਾਂ ਗੱਲ ਕਰੋ, ਘਰਦਿਆਂ ਨੂੰ ਗਾਲਾਂ ਕਢਾਉਂਦੇ ਸੀਗੇ ਸਾਡੇ ਤਿੰਨਾਂ ਦੇ ਕੋਲੋਂ।
ਹੂੰ।
ਬਹੁਤ ਟੋਰਚਰ ਕਰਦੇ ਸੀਗੇ, ਮਾਰਦੇ ਸੀ, ਪਾਈਪਾਂ ਨਾਲ ਕੁੱਟਦੇ ਸੀ, ਕਦੀ ਪਾਣੀ ਦੇ ਵਿੱਚ ਇੱਦਾਂ ਮੂੰਹ ਦੇ ਕੇ ਕਰਦੇ ਸੀ, ਕਦੀ ਕੁਛ। ਚਾਕੂ ਮਾਰੇ ਮੇਰੇ, ਕੱਟ ਲੱਗੇ ਆ, ਪੰਜ ਕੱਟ ਲੱਗੇ ਆ ਮੇਰੇ ਚਾਕੂ ਦੇ।
ਹੂੰ। ਤੇ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ ਕਦੇ ਉੱਥੇ ਕਿ ਚਲੋ ਬਾਹਰ ਪੁਲਿਸ ਨੂੰ ਕੰਪਲੇਨ ਕਰੀਏ?
ਨਹੀਂ, ਉੱਥੋਂ ਭੱਜ ਨਹੀਂ ਸੀ ਸਕਦੇ ਕਿਉਂਕਿ ਅੰਦਰ ਹੀ ਉਹਨਾਂ ਨੇ ਸਾਨੂੰ ਲੋਕ ਕਰਕੇ ਰੱਖਿਆ ਹੋਇਆ ਸੀਗਾ।
ਜੀ, ਤੇ ਹੁਣ ਜਦੋਂ ਵਾਪਸ ਆਏ ਤਾਂ ਕਿਸ ਤਰ੍ਹਾਂ ਤੁਹਾਨੂੰ ਪਰ- ਪੁਲਿਸ ਨੇ ਲੱਭਿਆ ਉੱਥੇ?
ਹਾਂਜੀ, ਸਾਨੂੰ ਤਹਿਰਾਨ ਦੀ ਸੀ ਸੀ I D ਨੇ ਸਾਨੂੰ ਉੱਥੋਂ ਰੈਸਕਿਊ ਕੀਤਾ।
ਹੂੰ। ਹਾਂ।
ਅਤੇ ਉੱਥੇ ਜਿੱਦਾਂ ਇੱਕ ਬੰਦਾ ਇਹਨਾਂ ਦਾ ਜਿਹੜਾ ਇਰਾਨੀ ਹੁੰਦਾ ਸੀਗਾ, ਉਹ ਇੱਦਾਂ ਨਾ ਇਹਨਾਂ ਦੀ ਤਾਕੀ ਖੜਕਾਉਂਦਾ ਹੁੰਦਾ ਸੀਗਾ ਅਤੇ ਪ ਪੁਲਿਸ ਆਈ, ਪੁਲਿਸ ਨੇ ਪਹਿਲਾਂ ਗੇਟ ਖੜਕਾਇਆ, ਇਹਨਾਂ ਨੇ ਖੋਲ੍ਹਿਆ ਨਹੀਂ, ਉਹਨੇ ਫਿਰ ਤਾਕੀ ਖੜਕਾਈ, ਇਹਨਾਂ ਨੂੰ ਲੱਗਾ ਕਿ ਸੁਲਤਾਨ ਆ ਗਿਆ ਜਿਹੜਾ ਵਾ ਇਹਨਾਂ ਦਾ ਇਰਾਨੀ ਇੱਕ ਬੰਦਾ ਆ, ਅਤੇ ਫਿਰ ਇਹਨਾਂ ਨੇ ਗੇਟ ਖੋਲ੍ਹਿਆ। ਫਿਰ ਜਿੱਦਾਂ ਹੀ ਗੇਟ ਖੋਲ੍ਹਿਆ, ਫਿਰ ਸੀ I D ਵਾਲੇ ਸਾਰੇ ਉੱਥੇ ਆਏ, ਉਹਨਾਂ ਨੇ ਸ ਸਾਨੂੰ ਰੈਸਕਿਊ ਕੀਤਾ ਉੱਥੋਂ।
ਤੇ ਜਿਹੜੇ ਉੱਥੇ ਬੰਦੇ ਰਹਿ ਹੋਰ ਜਿਹੜੇ ਦੇਖਭਾਲ ਕਰਦੇ ਸੀ ਤੁਹਾਨੂੰ, ਜਦ ਏਜੰਟ ਸੀਗੇ, ਉਹ ਵੀ ਕੋਈ ਗ੍ਰਿਫਤਾਰ ਕੀਤਾ ਉਹਨਾਂ ਨੇ?
ਨਹੀਂ, ਜਿਹੜੇ ਉੱਥੇ ਜਿਨ੍ਹਾਂ ਨੇ ਸਾਨੂੰ ਕਿਡਨੈਪ ਕੀਤਾ ਸੀਗਾ, ਪਾਕਿਸਤਾਨੀ ਕਿਡਨੈਪ ਹੋਏ ਆ, ਜਿਹੜਾ ਇਰਾਨੀ ਸੀਗਾ ਉਹ ਫਰਾਰ ਆ।
ਅੱਛਾ, ਉਹਨਾਂ ਨੂੰ ਪੁਲਿਸ ਨੇ ਅਰੈਸਟ ਕਰ ਲਿਆ।
ਹਾਂਜੀ, ਉਹਨਾਂ ਨੂੰ ਸੀ I D ਵਾਲਿਆਂ ਨੇ ਅਰੈਸਟ ਕੀਤਾ।
ਅੱਛਾ, ਤੇ ਫਿਰ ਉਸ ਤੋਂ ਬਾਅਦ ਪ- ਪ- ਇੰਡੀਅਨ ਐਮਬੈਸੀ ਵੀ ਆਈ ਸੀ ਉੱਥੇ?
ਹਾਂਜੀ, ਇੰਡੀਅਨ ਐਮਬੈਸੀ ਆਈ, ਉਹਨਾਂ ਨੇ ਸਾਨੂੰ ਉੱਥੋਂ ਜ਼ਿੰਮੇਵਾਰੀ ਲਈ ਸਾਡੀ ਸਾਰੀ। ਉਹ ਸਾਨੂੰ ਫਿਰ ਉੱਥੋਂ ਲਿ ਬਹੁਤ ਸਾਥ ਦਿੱਤਾ ਇੰਡੀਅਨ ਐਮਬੈਸੀ ਨੇ, ਸਿਧਾਰਥ ਸਰ ਨੇ ਤਾਂ ਬਹੁਤ ਜ਼ਿਆਦਾ ਹਮਾਰਾ ਕੀਆ ਹੈ।
ਹਾਂ, ਅੱਛਾ, ਕੀ ਕਹਿਣਾ ਫਿਰ ਭਾਰਤ ਸਰਕਾਰ ਦਾ ਤੇ ਧੰਨਵਾਦ ਕਰਨਾ ਚਾਹੁੰਦੇ ਹੋ?
ਹਾਂਜੀ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਸਾਡਾ ਬਹੁਤ ਕੀਤਾ, ਮਤਲਬ ਇਹ ਐਜ਼ ਅ ਫੈਮਿਲੀ ਉਹਨਾਂ ਨੇ ਸਾਡੇ ਨਾਲ ਟਰੀਟ ਕੀਤਾ ਬਹੁਤ ਵਧੀਆ। ਤਹਿ ਤਹਿਰਾਨ ਦੀ ਪੁਲਿਸ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦਾ ਬਿਹੇਵੀਅਰ ਬਹੁਤ ਚੰਗਾ ਆ। ਉੱਦਾਂ ਵੀ ਉਹਨਾਂ ਨੇ ਸਾਡੀ ਪੂਰੀ ਸਪੋਰਟ ਕੀਤੀ, ਸਾਡੀ ਸਾਰੀ ਸੁਣਵਾਈ ਉਹਨਾਂ ਨੇ ਕੀਤੀ।
ਹੂੰ।
ਇਰਾਨ ਅੰਬੈਸੀ ਦਾ ਤਾਂ ਆਪਣੀ ਇੰਡੀਅਨ ਮੋਦੀ ਸਰਕਾਰ ਦਾ, ਜਿਹਨੇ ਸਾਡੇ ਬੱਚਿਆਂ ਦੀ ਇੰਨੀ ਹੈਲਪ ਕਰਕੇ ਤੇ ਸਾਨੂੰ ਬੱਚੇ ਸਹੀ ਸਲਾਮਤ ਘਰਾਂ ਨੂੰ ਵਾਪਸ ਲਿਆਂਦੇ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਮੋਦੀ ਸਰਕਾਰ ਦਾ।
ਜੀ, ਕਿੰਨੇ ਪੈਸੇ ਲਾ ਕੇ ਟੋਟਲ ਭੇਜਿਆ ਸੀ ਬਾਹਰ?
ਅਠਾਰਾਂ ਲੱਖ।
ਅਠਾਰਾਂ ਲੱਖ ਰੁਪਏ।
ਹਾਂਜੀ।
ਜੀ, ਤੇ ਕਿ- ਕਿੰਨਾ ਟਾਈਮ ਰਹੇ ਫਿਰ ਬਾਹਰ ਇਹ? ਜਦੋਂ ਈਰਾਨ 'ਚ ਫਸੇ ਸੀ, ਕਿੰਨਾ ਟਾਈਮ ਫਸੇ ਰਹੇ?
ਦੋ ਮਹੀਨੇ ਬਾਅਦ ਤਕਰੀਬਨ ਆਏ ਆ, ਪਹਿਲੀ ਤਰੀਕ ਨੂੰ ਦੋ ਮਹੀਨੇ ਇਹਨਾਂ ਨੂੰ ਹੋ ਜਾਣੇ ਸੀ ਉੱਥੇ।
ਹੂੰ। ਜੀ, ਤੇ ਜਦੋਂ ਇਹ ਚੱਲ ਰਿਹਾ ਸੀ, ਉਸ ਤੋਂ ਬਾਅਦ ਤੁਹਾਡੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੁੰਦੀ ਰਹੀ ਇਸ ਨੂੰ ਲੈ ਕੇ, ਵਾਪਸ ਬੁਲਾਉਣ ਨੂੰ ਲੈ ਕੇ?
ਹਾਂਜੀ। ਹਾਂਜੀ, ਪ੍ਰਸ਼ਾਸਨ ਨਾਲ ਹੁੰਦੀ ਸੀ, ਪਰ ਅਜੇ ਤੱਕ ਵੀ ਪ੍ਰਸ਼ਾਸਨ ਤੋਂ ਤਾਂ ਕੁਛ ਨਹੀਂ ਹੋਇਆ। ਹਾਂਜੀ।
ਜੀ, ਇਹ ਜਿੰਨਾ ਇਹਨਾਂ ਨੇ ਲਿਆਂਦਾ ਭਾਰਤ ਸਰਕਾਰ ਦੇ ਕਰ?
ਹਾਂਜੀ, ਭਾਰਤ ਸਰ ਕੇਂਦਰ ਸਰਕਾਰ ਨੇ ਸਾਡੀ ਬਹੁਤ ਹੈਲਪ ਕੀਤੀ, ਉਹਨੇ ਉੱਧਰ ਦੀ ਸਰਕਾਰ ਨਾਲ, ਇਰਾਨ ਸਰਕਾਰ ਨਾਲ ਤੇ ਮਨਜਿੰਦਰ ਸਿੰਘ ਸਿਰਸਾ ਉਹਨੇ ਕੀਤਾ ਹੀ ਆਪਣੇ ਹਿਸਾਬ ਨਾਲ ਜਿੱਦਾਂ ਉਹਨਾਂ ਕਰਦੇ ਆ, ਉਹਨੇ ਵੀ ਸਾਡੀ ਹੈਲਪ ਕੀਤੀ ਆ।
ਹੂੰ।
ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਪਰ ਹੁਣ ਜਿੱਦਾਂ ਲੜਾਈ ਦਾ ਮਾਹੌਲ ਉੱਥੇ ਹੋ ਗਿਆ ਸੀਗਾ ਤਾਂ ਫਿਰ ਤਾਂ ਬਹੁਤ ਔਖੇ। ਸਾਡੀ ਭਾਰਤ ਸਰਕਾਰ ਨੇ ਇੰਨਾ ਜ਼ਿੰਮੇਵਾਰੀ ਲਈ ਆ ਤੇ ਸਾਡੇ ਬੱਚੇ ਸਹੀ ਸਲਾਮਤ ਸਾਨੂੰ ਮਿਲੇ।
ਹੂੰ ਤੇ ਜਿਹੜਾ ਏਜੰਟ ਸੀਗਾ, ਉਹ ਫਰਾਰ ਹੈ ਇਸ ਵੇਲੇ, ਜਿਹਨੇ ਭੇਜਿਆ ਸੀ?
ਹਾਂਜੀ। ਹਾਂਜੀ।
ਤੇ ਤੁਸੀਂ ਕੰਪਲੇਨ ਦਰਜ ਕਰਵਾਈ ਉਹਦੇ ਖਿਲਾਫ?
ਹਾਂਜੀ, ਐਫ ਆਈ ਆਰ ਦਰਜ ਆ।
ਜੀ, ਤੇ ਉਹਦੇ ਕਿਸੇ ਕੋਈ ਪਰਿਵਾਰਕ ਮੈਂਬਰ ਦਾ ਨਹੀਂ ਪਤਾ ਕਿੱਥੋਂ ਦਾ ਸੀਗਾ ਰਹਿਣਾ ਦਾ, ਉਹਨਾਂ ਨਾਲ ਸੰਪਰਕ ਹੋਇਆ ਹੋਵੇ?
ਹਾਂਜੀ। ਨਹੀਂ, ਇਹਨਾਂ ਦਾ ਹੀ ਪਤਾ ਸੀ, ਇਹ ਦੋਨੋਂ ਭਰਾ ਸੀਗੇ, ਫੈ ਰਹਿੰਦੇ ਸੀਗੇ ਇਹ ਪਿੱਪਲਾਂ ਵਾਲਾ ਆਦਰਸ਼ ਕਲੋਨੀ ਦੇ ਵਿੱਚ ਇਹਨਾਂ ਦੀ ਕੋਠੀ ਆ।
ਹਾਂ।
ਉੱਥੋਂ ਦੇ ਮਾਂ ਪਿਓ ਵੀ ਇਹਦੇ ਸੀਗੇ ਸਾਰੇ, ਇਹ ਜਿੱਦੇ ਲਾ ਕੇ ਘਰ ਨੂੰ ਫਰਾਰ ਆ।
ਪਰ ਇਹ ਇਸ ਤੁਹਾਡੇ ਬੱਚਿਆਂ ਤੇ ਜ਼ੁਲਮ ਬਹੁਤ ਢਾਇਆ ਉਹਨਾਂ ਏਜੰਟਾਂ ਨੇ, ਕਿ ਜਿਸ ਤਰ੍ਹਾਂ ਬ- ਬ- ਮਾਰੇ ਹੋਏ, ਚਾਕੂ ਮਾਰੇ ਹੋਏ।
ਹਾਂਜੀ, ਬੱਚਿਆਂ ਤੇ ਤਾਂ ਬਹੁਤ ਜ਼ੁਲਮ, ਇਹਨਾਂ ਨੂੰ ਤਾਂ ਦਿੱਤਾ ਹੀ ਨਹੀਂ, ਪਾਣੀ ਵੀ ਨਹੀਂ ਸੀ ਕਹਿੰਦੇ ਪੀਣ ਨੂੰ ਦਿੰਦੇ।
ਹੂੰ।
ਜਿੱਦਾਂ ਜਿੱਦਾਂ ਦੇ ਇਹ ਦੱਸਦੇ ਆ ਵੀ ਜ਼ੁਲਮ ਸਾਡੇ ਨਾਲ ਹੋਏ ਆ।
ਹੂੰ।
ਹੁਣ ਅਸੀਂ ਇਹ ਹੀ ਕਹਿੰਦੇ ਆ, ਪ੍ਰਸ਼ਾਸਨ ਤਾਂ ਪਰ ਨਹੀਂ ਉਹਨਾਂ ਨੂੰ ਫੜ ਹੀ ਨਹੀਂ ਸਕਦਾ ਏਜੰਟ ਨੂੰ, ਤਾਂ ਵੀ ਜੋ ਉਹਦੀ ਬਣਦੀ ਕਾਰਵਾਈ ਹੈ ਇਹਨਾਂ ਦੇ ਮੁਤਾਬਕ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਨਾ। ਪੈਸੇ ਤਾਂ ਬਾਅਦ ਦੀ ਗੱਲ ਵਾ, ਚਲੋ ਬੱਚਾ ਜਾਨ ਬਚ ਗਈ ਇਹਦੀ, ਪਹਿਲਾਂ ਤਾਂ ਉਹਨੂੰ ਫੜ ਕੇ ਇਹਨਾਂ ਨੂੰ ਸਾਡੇ ਪ੍ਰਸ਼ਾਸਨ ਨੂੰ ਚਾਹੀਦਾ।
ਹੂੰ।
ਉਹ ਦੋਸ਼ੀ ਅਜੇ ਤੱਕ ਫੜ ਹੀ ਨਹੀਂ ਹੋਇਆ ਇਹਨਾਂ ਦੇ ਕੋਲ।
ਜੀ, ਜਿਹੜੇ ਪੈਸੇ ਲਾਏ ਸੀਗੇ ਤੁਹਾਡੇ ਪ- ਪਰਿਵਾਰ 'ਚ ਜਿੱਦਾਂ ਕੌਣ ਕੋ ਕੰਮ ਕਾਰ ਕੀ ਕਰਦੇ, ਸੋਰਸ ਆਫ ਇਨਕਮ ਕੀ ਹੈਗਾ?
ਸਾਡੀ ਇਹਨਾਂ ਦੇ ਪਾਪਾ ਪਹਿਲਾਂ ਦੁਬਈ 'ਚ ਸੀਗੇ।
ਹੂੰ।
ਹਾਂਜੀ, ਤਾਂ ਫਿਰ ਥੋੜ੍ਹੀ ਅਸੀਂ ਸਾਰੇ ਰਿਸ਼ਤੇਦਾਰ ਕੋਈ ਏਜੰਟ ਨੇ ਸਾਡੇ ਨਾਲ ਗੱਲ ਹੀ ਪਹਿਲੇ ਦਿਨ ਤੋਂ ਇਹ ਕੀਤੀ ਸੀਗੀ ਵੀ ਮੈਂ ਕੈਸ਼ ਲੈਣਾ ਤਾਂ ਤੁਸੀਂ ਪੈਸੇ ਇਕੱਠੇ ਕਰਨੇ ਸ਼ੁਰੂ ਕਰ ਦਿਓ।
ਹੂੰ।
ਫਿਰ ਅਸੀਂ ਰਿਸ਼ਤੇਦਾਰਾਂ ਨੇ ਸਾਡੀ ਬਹੁਤ ਹੈਲਪ, ਸਾਰਿਆਂ ਨੇ ਕੈਸ਼ ਦਿੱਤੀ ਚਲੋ।
ਲੱਗਦਾ ਨਹੀਂ ਏਜੰਟ ਇਸ ਤਰ੍ਹਾਂ ਬੇਵਕੂਫ ਬਣਾਉਂਦੇ ਲ- ਲੋਕਾਂ ਨੂੰ ਜਾਂ ਮੁ- ਪੈਸੇ ਲੈ ਕੇ ਹੈ ਨਾ ਉਹਨਾਂ ਦੇ ਨਾਲ ਧੋਖਾ ਕਰਦੇ ਜਾਂ ਤੁਹਾਡੇ?
ਹਾਂਜੀ। ਹਾਂਜੀ, ਸਾਨੂੰ ਤਾਂ ਬਹੁਤ ਏਜੰਟ ਨੇ ਕੀਤਾ, ਉਹ ਤਾਂ ਸਮਝ ਲਓ ਵੀ।